ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਕੜੀ ਪਕੌੜਾ, ਤੇ ਤੁਹਾਨੂੰ ਵੀ ਨਾਲ ਨਾਲ ਵਿਖਾਉਂਦੇ ਹਾਂ ਜੀ, ਤੇ ਦਿਓ ਸਾਡਾ ਨਾਲ ਨਾਲ ਸਾਥ। ਚਲੋ ਆਜੋ ਤੁਹਾਨੂੰ ਵਿਖਾਉਂਦੇ ਹਾਂ ਜੀ। ਆਹ ਸਮਾਨ ਆਪਾਂ ਕੱਟ ਕਰਕੇ ਰੱਖ ਲਿਆ ਜੀ, ਪਿਆਜ਼, ਆਲੂ ਤੇ ਲਸਣ ਭੂਕਾਂ ਨਾਲ ਜੀ, ਤੇ ਵੇਸਣ ਆਪਾਂ ਘੋਲ ਲਿਆ ਏ, ਨਾਲ ਘਰ ਦਾ ਮੇਥੀ ਧਨੀਆ, ਪਕੌੜੇ
ਹੁਣ ਜੀਰਾ।
ਤੇ ਤੇਲ ਅਸੀਂ ਪਾਤਾ ਜੀ, ਵਿੱਚ ਸੁੱਟਾਂਗੇ ਜੀਰਾ। ਇਹਨੂੰ ਥੋੜ੍ਹਾ ਜਿਹਾ ਅਸੀਂ ਹਿਲਾਵਾਂਗੇ ਜੀ, ਥੋੜ੍ਹਾ ਜਿਹਾ ਭੁੱਜਣ ਦੇ ਨਾਲ, ਬਾਅਦ ਵਿੱਚ ਇਹ 'ਚ ਬਾਕੀ ਸਮਾਨ ਪਾਵਾਂਗੇ। ਹੁਣ ਵਿੱਚ ਇਕੱਲਾ ਲਸਣ ਪਾਉਣਾ। ਹੁਣ ਇਕੱਲਾ ਲਸਣ ਪਾਇਆ, ਲਸਣ ਭੁੱਜਣ ਦੇਣਾ ਆਪਾਂ ਜਦੋਂ ਤੱਕ ਬਰਾਊਨ ਨਹੀਂ ਹੋ ਜਾਂਦਾ।
ਆ ਦੱਸੀ ਆ ਮੇਥੀ।
ਹੁਣ ਆਪਾਂ ਪਾਤੀ ਘਰ ਦੀ ਮੇਥੀ ਤੇ ਧਨੀਆ। ਤੁਸੀਂ ਵੀ ਸਾਰੇ ਦੱਸਿਓ ਤੁਸੀਂ ਕਿੱਦਾਂ ਬਣਾਉਂਦੇ ਜੇ, ਆਪਾਂ ਆਪਣੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਹ ਲਸਣ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਟਮਾਟਰ, ਆਲੂ ਤੇ ਘਰ ਦੀਆਂ ਭੂਕਾਂ, ਅਦਰਕ। ਹੁਣ ਇਹਨੂੰ ਥੋੜ੍ਹਾ ਜਿਹਾ ਰੈੱਡ ਹੋਣ ਦੇਵਾਂਗੇ ਵਿੱਚ। ਹੁਣ ਇਹਦਾ ਵੇਟ ਕਰਾਂਗੇ ਜਦੋਂ ਤੱਕ ਇਹ ਭੁੱਜ ਜਾਏਗਾ, ਫਿਰ ਇਹ 'ਚ ਬਾਅਦ 'ਚ ਪਾਵਾਂਗੇ ਆਪਾਂ ਜਿਹੜਾ ਵੇਸਣ ਆਪਾਂ ਘੋਲਿਆ ਦਹੀਂ ਦੇ ਵਿੱਚ। ਕਈ ਲੋਕੀ ਇਹਦੇ ਵਿੱਚ ਇਮਲੀ ਪਾਉਂਦੇ ਆ ਖੱਟਾ ਕਰਨ ਵਾਸਤੇ, ਲੱਸੀ ਪਾਉਂਦੇ ਆ, ਆਪਾਂ ਘਰ ਦਾ ਦਹੀਂ ਪਾਉਂਦੇ ਆ।
ਆ ਦੇਖੀ।
ਆ ਹੁਣ ਆਪਾਂ ਪਾਤਾ ਵਿੱਚ ਲੂਣ ਥੋੜ੍ਹਾ ਥੋੜ੍ਹਾ, ਜਿਹੜਾ ਜਿਹੜਾ ਆਪਾਂ ਸਮਾਨ ਪਾਉਣਾ ਉਹ ਤੁਹਾਨੂੰ ਨਾਲ ਨਾਲ ਵਿਖਾਉਂਦੇ ਆ। ਹੁਣ ਆਪਾਂ ਪਾਵਾਂਗੇ ਵਿੱਚ ਗਰਮ ਮਸਾਲਾ। ਇਹ ਪੈ ਗਿਆ ਜੀ ਆਪਣਾ ਗਰਮ ਮਸਾਲਾ।
ਚਮਚਾ ਚਾਹੀਦਾ ਖਾਣਾ।
ਹੁਣ ਆਪਾਂ ਪਾਵਾਂਗੇ ਦੇਗੀ ਮਿਰਚ ਰੰਗ ਵਾਸਤੇ ਨਾਲ। ਕਈ ਲੋਕੀ ਨਹੀਂ ਪਾਉਂਦੇ, ਨਹੀਂ ਪਸੰਦ ਕਰਦੇ, ਪਰ ਸਾਡੇ ਘਰ ਜ਼ਰੂਰੀ ਹੈ। ਹੁਣ ਵਾਰੀ ਆ ਗਈ ਜੀ ਹਲਦੀ ਦੀ।
ਇਹਨੂੰ ਕਰਤਾ ਹੁਣ ਮਿਕਸ। ਆਹੋ, ਧਨੀਆ ਪਾਊਡਰ ਪਾਓ ਵਿੱਚ।
ਇਹ ਧਨੀਆ।
ਹਾਂ, ਧਨੀਆ ਪਾਊਡਰ।
ਇਹ ਖੋਲਿਆ ਨਹੀਂ ਕਿ ਖੋਲਿਆ?
ਹੁਣ ਆਪਾਂ ਵਿੱਚ ਐਡ ਆਨ ਕਰਾਂਗੇ ਧਨੀਆ ਪਾਊਡਰ। ਹਾਂ, ਹੁਣ ਇਹਨੂੰ ਭੁੱਜਣ ਦੇਵਾਂਗੇ ਆਪਾਂ ਇਹਨੂੰ ਚੰਗੀ ਤਰ੍ਹਾਂ।
ਤੁਸੀਂ ਡੱਬੇ ਚ ਪਾ ਕੇ ਨਾ ਧਨੀਆ ਧਨੀਆ ਮੈਨੂੰ ਪਤਾ ਨਹੀਂ।
ਇਹ ਹੁਣ ਭੁੱਜੇਗਾ, ਫਿਰ ਵਿੱਚ ਪਏਗਾ ਦਹੀਂ, ਵੇਸਣ, ਫਿਰ ਪਕੌੜੇ ਬਾਅਦ ਵਿੱਚ ਪਾਵਾਂਗੇ ਜਦੋਂ ਰਿੱਝ ਜੇਗੀ। ਲਓ ਜੀ, ਹੁਣ ਇਹਦੀ ਵਾਰੀ ਆ ਗਈ ਵੇਸਣ ਦੀ। ਉਹ ਆਪਾਂ ਪਹਿਲਾਂ ਘੋਲ ਲਿਆ ਸੀ। ਆ ਪਾਤਾ ਆਪਾਂ ਵੇਸਣ ਤੇ ਘਰ ਦਾ ਦਹੀਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ, ਜਿੰਨੀ ਆਪਾਂ ਕੜੀ ਬਣਾਉਣੀ ਆ ਉਸ ਹਿਸਾਬ ਨਾਲ,
ਥੋੜਾ ਜਿਹਾ।
ਕਿਉਂਕਿ ਬਾਅਦ ਵਿੱਚ ਪਕੌੜੇ ਵੀ ਪੈਣੇ, ਉਹਨਾਂ ਨੇ ਵੀ ਚੁੱਕਣੀ ਆ, ਸੰਘਣੀ ਹੋ ਜਾਏਗੀ।
ਤੇ ਵਾਧੂ।
ਹਾਂ, ਇਹ ਆਪਾਂ ਪਾਤਾ ਵਿੱਚ ਪਾਣੀ ਆਪਣੇ ਜੀਆਂ ਦੇ ਤੇ ਘਰ ਦੇ ਹਿਸਾਬ ਨਾਲ, ਜਿੰਨੀ ਆਪਾਂ ਖਾ ਸਕਦੇ। ਨਾਲ ਚੌਲ ਵੀ ਬਣਨੇ ਆ, ਕੜੀ ਚੌਲ। ਇਹਨੂੰ ਹੁਣ ਰਿੱਝਣ ਦੇਵਾਂਗੇ ਕੁਛ ਤੀਹ ਮਿੰਟ ਤੱਕ ਰਿੱਝੇਗੀ ਤੇ ਫਿਰ ਇਹ ਸੰਘਣੀ ਹੋਏਗੀ ਤੇ ਫਿਰ ਇਹਦੇ ਵਿੱਚ ਪਾਵਾਂਗੇ ਪਕੌੜੇ। ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਅੱਗੇ। ਲਓ ਜੀ, ਕੜੀ ਆਪਣੀ ਰਿੱਝ ਗਈ ਆ ਵੀਹ ਤੋਂ ਤੀਹ ਮਿੰਟ ਤੱਕ, ਅੱਧਾ ਘੰਟਾ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਕੌੜੇ, ਕਿਉਂਕਿ ਪਕੌੜੇ ਪਾ ਕੇ ਥੋੜ੍ਹਾ ਜਿਹਾ ਰਿੰਨ ਕੇ ਤੇ ਇਹਨੂੰ ਕਰ ਦੇਣਾ ਬੰਦ। ਫਿਰ ਪਕੌੜੇ ਜਿਹੜੇ ਨਹੀਂ ਆ ਉਹ ਵਿੱਚ ਸੰਘਣੀ ਹੋ ਜਾਣੀ ਆਟੋਮੈਟਿਕ। ਹਾਂ, ਇਹ ਪਾਤੇ ਆਪਾਂ ਪਕੌੜੇ। ਹਾਂਜੀ, ਕੜੀ ਤੋਂ ਬਾਅਦ ਆ ਹੁਣ ਟਾਈਮ ਆ ਗਿਆ ਪੱਠੇ ਕੁਤਰਨ ਦਾ। ਹੜ੍ਹ ਤੋਂ ਬਾਅਦ ਆ ਪਹਿਲੀ ਵਾਲੀ ਪਰਾਲੀ ਕੁਤਰਨ ਲੱਗੇ ਆਪਾਂ, ਤੇ ਨਾਲ ਨਾਲ ਮੈਂ ਸੋਚਿਆ ਤੁਹਾਨੂੰ ਵੀ ਵਿਖਾ ਦਈਏ। ਪੱਠੇ ਤੇ ਹੁਣ ਹੈ ਨਹੀਂ ਕਿਤੇ ਵੀ, ਸਾਰੇ ਮਰ ਗਏ ਪੱਠੇ ਲੋਕਾਂ ਦੇ, ਕਿਸੇ ਦੇ ਵੀ ਨਹੀਂ ਬਚੇ ਲਾਗੇ ਕਿਤੇ ਵੀ ਨਹੀਂ। ਇਹ ਪਰਾਲੀ ਆ, ਕਿਤੋਂ ਲਾਗੋਂ ਦੂਰੋਂ ਹੀ ਲਿਆਂਦੀ ਆ। ਬਾਕੀ ਉਹ ਸਾਡੀਆਂ ਸਬਜ਼ੀਆਂ ਤੁਹਾਨੂੰ ਉਹ ਵੀ ਵਿਖਾਉਂਦੇ ਬਾਅਦ ਵਿੱਚ। ਪਹਿਲਾਂ ਤੁਹਾਨੂੰ ਵਿਖਾਉਂਦੇ ਆਪਣੇ ਪੱਠੇ ਕਿੱਦਾਂ ਕੁਤਰਦੇ ਆ ਆਪਾਂ। ਇਹ ਰੇਤੀ ਲਾਉਣੀ ਪੈਣ ਡਈ ਆ, ਜੰਗਾਲ ਲੱਗ ਗਿਆ। ਦੋ ਮਹੀਨੇ ਹੋ ਗਏ ਪੱਠੇ ਨਹੀਂ ਕੁਤਰੇ ਬਿਲਕੁਲ ਵੀ, ਕੋਈ ਕੋਈ ਚੀਜ਼ ਨਹੀਂ ਕੁਤਰੀ, ਇਹਦੇ ਨਾਲ ਜੰਗਾਲ ਲੱਗ ਗਿਆ। ਇਹਨੂੰ ਤਿੱਖਾ ਕਰਾਂਗੇ।
ਲਓ ਜੀ, ਪੱਠੇ ਕੁਤਰਨ ਤੋਂ ਬਾਅਦ ਟਾਈਮ ਆ ਗਿਆ ਸਬਜ਼ੀਆਂ ਵਿਖਾਉਣ ਦਾ। ਇਹ ਆਪਣੀ ਘਰ ਦੀ ਸਬਜ਼ੀ ਸਾਰੀ। ਆ ਪਾਲਕ ਆ ਜਿਹੜੀ ਆਪਾਂ ਇੱਕ ਵਾਰੀ ਵੱਢ ਕੇ ਸਾਗ 'ਚ ਵੀ ਪਾ ਲਈ ਆ। ਆ ਕੋ ਆਲੂ ਉਂਗਰ ਗਏ ਸੀ, ਉਹਨਾਂ ਨੂੰ ਬੀਜਤਾ, ਇਹ ਵੀ ਉੱਗ ਗਏ। ਸਾਈਡਾਂ ਦੇ ਸਾਰੇ ਮੂਲੀਆਂ ਏ। ਧਨੀਆ, ਸਿਆਲ 'ਚ ਧਨੀਆ ਨਾ ਪਵੇ ਸਬਜ਼ੀ ਤੇ ਸਬਜ਼ੀ ਕੱਖ ਦੀ ਨਹੀਂ। ਧਨੀਆ ਵਾ ਜੀ। ਆ ਮੇਥੀ ਆ ਤੇ ਆ ਆਪਣੇ ਆ ਗਏ ਸਲਗਮ। ਉਸ ਤੋਂ ਬਾਅਦ ਆ ਗਿਆ ਲਸਣ। ਇਹ ਆਪਣੀ ਘਰ ਦੀ ਸਬਜ਼ੀ ਸਾਰੀ। ਹਜੇ ਪੈਲੀ 'ਚ ਵੀ ਲਸਣ ਲਾਵਾਂਗੇ, ਉਹ ਵੀ ਤੁਹਾਨੂੰ ਵਲੌਗ ਸ਼ੇਅਰ ਕਰਾਂਗੇ ਸਾਰਾ। ਇਹ ਜੇ ਘਰ ਇੱਥੇ ਲਾਇਆ ਥੋੜਾ ਲਸਣ, ਬਾਹਰ ਵੀ ਲੱਗੇਗੀ ਮੇਥੀ, ਧਨੀਆ ਤੇ ਪਾਲਕ, ਤੁਹਾਨੂੰ ਉਹ ਵੀ ਵਿਖਾਵਾਂਗੇ ਆਪਾਂ ਨਾਲ ਨਾਲ। ਤੁਸੀਂ ਇਦਾਂ ਹੀ ਪਿਆਰ ਦਿਓ ਵੀਡੀਓ ਨੂੰ ਤੇ ਤੁਹਾਨੂੰ ਨਾਲ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ ਆਪਾਂ।